ਬੜੀਆਂ ਘਟਨਾਵਾਂ ਵੀ ਹੋਈਆਂ ਉਦੋਂ, ਨਿੱਕੇ ਨਿੱਕੇ ਕਈ ਜਿਹੜੇ ਇੰਸੀਡੈਂਟ ਹੋਏ। ਮੈਂ ਤੁਹਾਡੇ ਨਾਲ ਇੱਕ ਸ਼ੇਅਰ ਵੀ ਕਰਦਾ, ਜਿਹੜਾ ਪੱਗ Dimpy Chand ਜਿਹੜਾ, ਹਾਂ ਭਾਨ, ਜਿਹੜੀ ਸਿੱਧੂ ਮੂਸੇਵਾਲੇ ਨੇ ਜ਼ਿਕਰ ਕੀਤਾ, ਪੱਗ ਬੰਨੇ Dimpy Chand bhan ਵਰਗੀ।
Dimpy Chandbhan, ਹਾਂ Dimpy ਚੰਦ, ਜੀ ਜੀ।
ਇਹਨੂੰ ਉਹਨਾਂ ਨੇ ਅਰੈਸਟ ਕਰ ਲਿਆ ਸੀ। ਮੈਂ 37 ਸੈਕਟਰ ਜਿਹੜੀ ਕੋਠੀ 'ਚ ਰਹਿੰਦਾ ਸੀ, ਜਿਹੜੀ ਆਂਟੀ ਸੀ ਉਹਦਾ ਬੇਟਾ ਉਹਦਾ ਕਿਤੇ ਦੋਸਤ ਸੀਗਾ।
ਜੀ ਜੀ।
ਅਤੇ ਰਾਤ ਨੂੰ 40-50 ਗੱਡੀਆਂ ਨੇ CRP ਤੇ ਆ ਪਤਾ ਨਹੀਂ ਕਿਹੜੀਆਂ ਕਿਹੜੀਆਂ ਫੋਰਸਾਂ, ਪੰਜਾਬ ਪੁਲਿਸ, ਕੰਧਾਂ ਟੱਪ ਕੇ ਜੀ, ਅਸੀਂ ਗਰਮੀ ਸੀ, ਬੂਹੇ ਖੁੱਲ੍ਹੇ ਸੀ, ਪੱਖੇ ਹੁੰਦੇ ਸੀ ਉਦੋਂ, ਏਸੀ ਉਸੀ ਜਾਂ ਕੂਲਰ ਕਾਲਰ ਵੀ ਨਹੀਂ ਹੁੰਦੇ ਸੀ।
ਅੱਛਾ ਜੀ। ਹੂੰ।
ਚੰਡੀਗੜ੍ਹ ਬੜਾ ਵਧੀਆ ਸ਼ਹਿਰ ਹੁੰਦਾ ਸੀ। ਅਤੇ ਸੁੱਤੇ ਹੋਏ ਸੀ ਅਤੇ ਆ ਕੇ ਕਰਨ ਵਾਲੇ AK-47 ਲਾ ਲਈਆਂ ਸਾਡੇ। ਅਤੇ ਮੈਨੂੰ ਲੱਗੇਗਾ ਕਿ ਮੈਂ ਕਹਿੰਦਾ ਨਾਲ ਵਾਲਾ ਮੁੰਡਾ ਮੈਂ ਲੱਤ ਲੁੱਤ ਮਾਰਦਾ, ਰੂਮਮੇਟ ਸੀ ਜਿਹੜਾ ਮੇਰੇ ਨਾਲ ਪੜ੍ਹਦਾ ਸੀ। ਅਤੇ ਮੈਂ ਉਹਨੂੰ ਕਹੀ ਜਾਵਾਂ ਓਏ ਬੰਦਾ ਬਣ ਕਿੱਧਰ ਲੱਤਾਂ ਮਾਰੀ ਜਾਂਦਾ। ਉਹ ਕਹਿੰਦੇ ਖੜ੍ਹੇ ਹੋ ਜੀ, ਲਾਈਟ ਜਗਾਓ।
ਅੱਛਾ।
ਮੈਂ ਕਿਹਾ ਤੁਸੀਂ ਕੌਣ? ਕਹਿੰਦਾ ਲਾਈਟ। ਜਦ ਲਾਈਟ ਜਗਾਈ ਭੁੱਲਰ ਸਾਹਿਬ, ਅਤੇ ਕਮਰੇ ਦੇ ਵਿੱਚ CRP ਅਤੇ ਪੰਜਾਬ ਪੁਲਿਸ ਭਰੀ ਹੋਈ ਦੇਖੀ ਅਤੇ 2 ਮਿੰਟ ਲਈ ਹਾਵ ਭਾਵ ਚੇਂਜ ਹੋ ਗਏ, ਰੰਗ ਉੱਡ ਗਿਆ ਸਾਰਾ। ਨਵੇਂ ਨਵੇਂ ਵੈਪਨ ਉਹਨਾਂ ਕੋਲ। ਕਹਿੰਦੇ ਬਾਹਰ ਆ ਜਾਓ। ਉਹਨਾਂ ਨੇ ਸਾਡੇ ਕੋਲ ਕੀ ਸੀ, ਰਜਾਈਆਂ ਸੀ ਦੋ, ਥੋੜ੍ਹੇ ਬਹੁਤ ਜੋ ਵੀ ਸਮਾਨ ਸੀ ਬਾਰੀਆਂ 'ਚ ਪਿਆ, ਸਾਰਾ ਕੱਢ ਕੇ ਉਹਨਾਂ ਨੇ ਬਾਹਰ ਮਾਰਿਆ। ਅਤੇ ਆਇਡੈਂਟੀ ਕਾਰਡ ਜਿਹੜੇ ਅਸੀਂ ਕੱਢ ਕੇ ਦਿਖਾਏ ਸੀ ਕਿ ਜੀ ਅਸੀਂ ਤਾਂ ਸਟੂਡੈਂਟ ਹੈ। ਉਹਨਾਂ ਨੇ ਫਿਰ Dimpy Chandbhan ਨੂੰ ਗੱਡੀ ਬੈਕ ਕੀਤੀ, ਵੱਡਾ ਟਰੱਕ, ਉਹਦੇ 'ਚ ਉਹਦੇ ਹੱਥ ਕੜੀਆਂ ਲੱਗੀਆਂ ਹੋਈਆਂ ਸੀਗੀਆਂ, ਬੇੜੀਆਂ ਪਾਈਆਂ ਹੋਈਆਂ ਸੀ। ਉਹਨੂੰ ਲਾਹ ਕੇ ਲਿਆਏ। ਉਹਨੂੰ ਕਹਿੰਦੇ ਜੀ ਇਹੀ ਮੁੰਡੇ ਆ? ਉਹ ਕਹਿੰਦਾ, ਉਹਨੇ ਐਂ ਕੀਤਾ, ਜੇ ਕਿਤੇ ਐਂ ਕਰ ਦਿੰਦਾ
ਨਾਲ ਬੰਨ ਲੈਣਾ ਸੀ।
ਨਹੀਂ ਹੁਣ ਤੱਕ ਫਿਰ ਤੁਹਾਡੇ ਸਾਹਮਣੇ ਕਿੱਥੇ ਬੈਠੇ ਹੋਣਾ ਸੀ। ਅਤੇ ਉਹ ਫਿਰ ਕਹਿੰਦੇ ਜੀ ਉਹ ਮੁੰਡਾ ਜਿਹੜਾ, ਉਹਨੇ ਕਿਹਾ ਜੀ ਜਿਹੜਾ ਮੁੰਡਾ ਮੈਨੂੰ ਜਾਣਦਾ ਉਹ ਹੈ ਘਰੇ ਹੈ ਨਹੀਂ ਗਾ। ਆਂਟੀ ਨੇ ਵੀ ਕਿਹਾ ਬੇਟਾ ਹੈ ਨਹੀਂ ਘਰ। ਉਹ ਕਦੇ ਜਦੋਂ ਆਏ ਘਰੇ, ਉਹ ਮੁੰਡੇ ਦੀ ਵੀ ਡੈਥ ਹੋ ਗਈ ਸੀ ਬਾਅਦ 'ਚ।
ਹੂੰ ਹੂੰ।
ਉਹ ਜਦੋਂ ਕਿਤੇ ਟਰੱਕ ਖੜ੍ਹੇ, ਉਹ ਬੜਾ ਤੇਜ਼ ਸੀ, ਉਹ ਭੱਜ ਗਿਆ ਸੀਗਾ ਛੱਤਾਂ ਟੱਪ ਕੇ। ਅਤੇ ਪਰ ਸਾਡੇ ਲਈ ਜਿਹੜੀ ਆਫਤ ਖੜ੍ਹੀ ਹੋ ਗਈ, ਸਾਨੂੰ ਇਹ ਲੱਗਿਆ ਵੀ ਯਾਰ ਇਹ ਕੀ ਮਾਹੌਲ ਸੀ। ਅਤੇ ਬਾਅਦ ਦੇ ਵਿੱਚ ਪੁਲਿਸ ਵਾਲਿਆਂ ਨੇ ਸਾਡੀ ਪੂਰੀ ਤਰ੍ਹਾਂ ਸ਼ਨਾਖਤ ਕੀਤੀ, ਸਾਡਾ ਸਾਰਾ ਕੁਛ ਲਿਖ ਕੇ ਲੈ ਗਏ। ਸਾਡੇ I card ਜਿਹੜੇ ਸੀਗੇ ਉਹਨਾਂ ਦੀ ਕਹਿੰਦੇ ਜੀ ਸਵੇਰੇ ਫੋਟੋ ਸਟੇਟ ਦਿਓ, ਬੰਦਾ ਆਊਗਾ ਤੁਹਾਡੇ ਕੋਲ।
ਅੱਛਾ।
ਅਸੀਂ ਕਿਹਾ ਜੀ ਠੀਕ ਹੈ। ਅਤੇ ਪਰ ਉਹ ਡਰ ਕਈ ਦਿਨ ਮੰਡਰਾਉਂਦਾ ਰਿਹਾ ਵੀ ਪੁਲਿਸ ਦਾ ਉਦੋਂ ਜਿਹੜਾ ਮਾਹੌਲ ਸੀਗਾ ਪੰਜਾਬ ਦਾ ਬਹੁਤ ਜ਼ਿਆਦਾ, ਜਿਹੜਾ ਮੈਂ ਤਾਂ ਕਹੂੰਗਾ ਵੀ ਬਣਾ ਦਿੱਤਾ ਗਿਆ ਸੀ।
ਬਹੁਤ ਜ਼ਿਆਦਾ,
ਇਹ ਨਹੀਂ ਪਤਾ ਲੱਗਦਾ ਸੀ ਪੁਲਿਸ ਕਿਹੜੀ ਹੈ, ਖਾੜਕੂ ਕਿਹੜੇ ਹੈ, ਕੌਣ ਕਿਹੜੇ ਰੂਪ 'ਚ ਤੁਰਿਆ ਫਿਰਦਾ ਹੈ। ਅਤੇ ਉਹ ਕਈ ਇੰਸੀਡੈਂਟ ਸੀਗੇ।
ਬਹੁਤ ਜ਼ਿਆਦਾ ਨਹੀਂ, ਬੜੇ ਉਹ ਦਿਨ ਹੀ ਬਹੁਤ ਭੈੜੇ ਸੀ ਨਾ ਜੀ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਹਨਾ ਵੀ ਮਤਲਬ ਜੇ ਬੰਦਾ ਜਿੰਨਾ ਚਿਰ ਘਰ ਆਉਂਦਾ ਨਹੀਂ ਸੀ ਤੇ ਬੰਦਾ ਸੁੱਖਾਂ ਸੁੱਖ ਦਾ ਸੀ ਨਾ, ਵੀ ਫਿਰ ਅਗਲੇ ਦਿਨ ਉਹੀ ਦਿਨ ਚੜ੍ਹ ਜਾਣਾ, ਉਹੀ ਰਾਤ, ਮਤਲਬ ਦਿਨ ਲੋਕਾਂ ਨੇ ਡਰ ਡਰ ਕੇ ਕੱਟੇ ਉਹ ਨਾ।
ਅਸੀਂ ਨਾ ਸ਼ੌਕੀਨ ਜੱਟ ਨਾਂ ਦੀ ਇੱਕ ਫਿਲਮ ਅਨਾਊਂਸ ਕੀਤੀ ਸੀ, ਬਣ ਨਹੀਂ ਸਕੀ ਉਸ ਸਮੇਂ ਦੇ ਵਿੱਚ।
ਜੀ।
ਅਤੇ ਯੋਗਰਾਜ ਸਿੰਘ ਦੇ ਘਰ ਤੋਂ ਰਾਤ ਨੂੰ ਅਸੀਂ 11 ਸੈਕਟਰ ਤੋਂ 37 ਵੱਲ ਨੂੰ ਜਾ ਰਹੇ ਸੀ ਅਤੇ ਸਾਡੇ ਨਾਲ ਇੱਕ ਮੁੰਡਾ ਸੀ ਜਿਹੜਾ ਫਰੈਂਡਲੀ ਮਿਲ ਗਿਆ ਉੱਥੇ। ਉਹ ਕਹਿੰਦੇ ਵੀ ਡਬਲ ਰਾਈਡਿੰਗ ਬਣਦਾ, ਵੀ ਅਸੀਂ ਤਿੰਨੇ ਜਾਣੇ ਤੁਰ ਕੇ ਆ ਰਹੇ ਸੀਗੇ ਰੇੜ ਕੇ, ਇੱਕ ਬੁਲਟ ਮੋਟਰਸਾਈਕਲ ਸੀ, ਇੱਕ ਮੇਰੇ ਵਾਲਾ ਸਕੂਟਰ ਸੀਗਾ।
ਜੀ।
ਅਤੇ Sumedh Saini ਨੇ ਸਾਨੂੰ 16 ਸੈਕਟਰ ਅਤੇ 23 ਸੈਕਟਰ ਵਾਲੇ ਚੌਂਕ 'ਤੇ ਘੇਰ ਲਿਆ ਜੀ।
ਅੱਛਾ ਜੀ।
ਅਤੇ ਮੈਨੂੰ ਨਹੀਂ ਪਤਾ ਸੀ Sumedh Saini ਆ, ਕਿਉਂਕਿ ਅਸੀਂ ਕਲਾਕਾਰ ਬੰਦੇ ਸੀ, ਸਾਡਾ ਕੋਈ ਇੰਨਾ ਜ਼ਿਆਦਾ ਇਹਨਾਂ ਦੇ ਨਾਲ ਉਦੋਂ ਨਾਲੇ ਸੋਸ਼ਲ ਮੀਡੀਆ ਹੈ ਨਹੀਂ ਸੀ, ਫੋਟੋ ਫੂਟੋ।
ਬਿਲਕੁਲ ਕੁਛ ਵੀ ਨਹੀਂ ਸੀ। ਹੂੰ
ਅਤੇ ਘੇਰਿਆ ਕਾਹਦੇ ਕਰਕੇ? ਕਹਿੰਦਾ ਸਕੂਟਰ ਦੇ ਪਿੱਛੇ ਨਾ ਮੈਂ ਬਾਜ ਲਾਇਆ ਸੀ ਉਹਦਾ ਬਰਾਸ ਦਾ। ਕਹਿੰਦਾ ਇਹ ਕਾਹਦੇ ਲਈ ਲਾਇਆ? ਮੈਂ ਕਿਹਾ ਜੀ ਗੁਰੂ ਦਾ ਬਾਜ ਹੈ।
ਹੂੰ
ਉਹ ਇਸ ਗੱਲ 'ਤੇ ਗਰਮੀ ਖਾ ਗਿਆ ਅਤੇ ਉਹ ਕਹਿੰਦਾ ਕੱਲ੍ਹ ਨੂੰ ਉਤਰਿਆ ਹੋਣਾ ਚਾਹੀਦਾ ਹੈ।
ਚਿੜ ਗਿਆ।
ਮੈਂ ਕਿਹਾ ਜੀ ਕਿਉਂ? ਫਿਰ ਪੁਲਿਸ ਵਾਲਾ ਮੈਨੂੰ ਫੜ ਕੇ ਇੱਕ ਸਾਈਡ ਲੈ ਗਿਆ, ਕਹਿੰਦਾ ਇਹ Sumedh Saini ਆ। ਕਹਿੰਦਾ ਕਿਉਂ ਕਿੰਤੂ ਕੁਛ ਨਹੀਂ ਬੋਲਣਾ, ਕਹਦੇ ਓਕੇ ਲਾ ਦਿਆਂਗੇ। ਜਦੋਂ ਉਹਨੇ ਕਿਹਾ ਗੱਲ, ਫਿਰ ਮੈਨੂੰ ਵੀ ਸਮਝ ਆ ਗਈ।
ਹੂੰ
ਮੈਂ ਕਿਹਾ ਠੀਕ ਆ ਜੀ, ਸਵੇਰੇ ਉਤਰ ਜੂਗਾ। ਸਵੇਰੇ ਉਹਨੇ ਜੀ ਬੰਦਾ ਭੇਜਿਆ, 21 ਸੈਕਟਰ ਮਾਰਕੀਟ ਹੁੰਦੀ ਸੀ, ਸਕੂਟਰ ਮਾਰਕੀਟ, ਉਹ ਬਾਜ ਲਵਾ ਕੇ ਗਏ ਜੀ। ਮਤਲਬ ਇੰਨਾ ਜ਼ਿਆਦਾ ਉਹ ਸਮਾਂ ਸੀ ਭਿਆਨਕਰ ਵੀ ਤੁਸੀਂ।
ਮਤਲਬ ਉਹ ਆਮ ਬੰਦੇ ਵਾਸਤੇ ਵੀ ਪੁਲਿਸ ਤੇ ਖਾੜਕੂਆਂ 'ਚ ਕੋਈ ਫਰਕ ਨਹੀਂ ਸੀ ਮੈਨੂੰ ਲੱਗਦਾ।
ਹਾਂਜੀ, ਪਰ ਮੇਰੇ ਦਿਮਾਗ 'ਚ ਉਹ ਚੀਜ਼ ਦਾ ਘਰ ਘਰ ਗਈ। ਮੈਂ ਕਿਹਾ ਯਾਰ ਵੀ ਮਤਲਬ ਕਿੱਥੋਂ ਤੱਕ ਗਿਰਾਵਟ ਆ ਚੁੱਕੀ ਹੈ ਵੀ ਅਸੀਂ ਤਾਂ ਸਕੂਟਰ 'ਤੇ ਵੈਸੇ ਆਪਾਂ ਉਦੋਂ ਆਦਤ ਹੁੰਦੀ ਸੀ ਅਸੈਸਰੀ ਲਵਾ ਲੈਂਦੇ, ਜਿਵੇਂ ਹਾਂ ਅੱਜ ਦਾ ਯੂਥ ਵੀ ਲਵਾਉਂਦਾ, ਹਾਂ ਗੱਡੀਆਂ ਗੁੱਡੀਆਂ 'ਤੇ ਲਵਾ ਲਿਆ ਹੈ ਨਾ, ਉਹ ਉਦੋਂ ਬੜਾ ਵਧੀਆ ਲੱਗਦਾ ਸੀ।
ਹਾਂ, ਥੋੜਾ ਜੈਂਕੀ ਜਿਹਾ ਲੱਗਦਾ ਸੀ। ਹੂੰ ਹੂੰ ਬਿਲਕੁਲ।
ਕਿਸੇ ਨੇ ਪਿੱਛੇ ਢਾਲ ਲਾਈ ਹੁੰਦੀ ਸੀ, ਕਿਸੇ ਨੇ ਬਾਜ ਲਾਇਆ ਹੁੰਦਾ ਸੀ, ਤਾਂ ਮੈਂ ਵੀ ਉਸੇ ਵਹਿਣ 'ਚ ਵਗਦੇ ਹੋਏ ਸਟੂਡੈਂਟ ਸੀ ਯੂਨੀਵਰਸਿਟੀ।
ਹੂੰ
ਪਰ ਮੈਨੂੰ ਲੱਗਿਆ ਯਾਰ ਇਹ ਵੀ ਬੜਾ ਗਲਤ ਹੋਇਆ ਕੰਮ। ਫਿਰ ਯੋਗ ਬਾਈ ਨਾਲ ਗੱਲ ਕੀਤੀ, ਉਹ ਕਹਿੰਦਾ ਮਸਤ ਰਹਿ, ਕਹਿੰਦਾ ਬਸ ਇਹੋ ਜਿਹੀਆਂ ਗੱਲਾਂ ਤੋਂ, ਚੱਲ ਕੋਈ ਨਹੀਂ ਬਾਜ ਲਾ ਲੈ ਤੇ ਕੋਈ ਗੱਲ ਨਹੀਂ, ਸਕੂਟਰ ਤੋਂ ਹੀ ਲੈ, ਆਪਣੇ ਦਿਲਾਂ 'ਚ ਤਾਂ ਨਹੀਂ ਕੱਢ ਸਕਦੇ।
ਹੂੰ ਹੂੰ ਹੂੰ
ਮਤਲਬ ਇਹ ਹਾਲਾਤ ਉਹ ਮੈਂ ਅੱਖੀਂ ਦੇਖੇ ਜੀ ਆਪ
ਹੂੰ ਇਹ ਕੋਈ ਚੰਗਾ ਵੇਲਾ ਨਹੀਂ ਸੀ ਨਾ ਜੀ। ਪੁਲਿਸ ਰਾਜ ਲਾ ਲਓ ਜਾਂ ਖਾੜਕੂ ਰਾਜ ਲਾ ਲਓ, ਬੰਦਾ ਤੇ ਆਮ ਤੇ ਪਿੱਛੇ ਹੈਗਾ।
ਬਹੁਤ। ਖਾੜਕੂ ਤਾਂ ਭੁੱਲਰ ਸਾਹਿਬ ਮੈਨੂੰ ਲੱਗਦਾ ਕਿਹੜੇ ਸੀ ਵਿਚਾਰੇ, ਸਾਡੇ ਹੀ ਮੁੰਡੇ ਸੀ ਜਿਨ੍ਹਾਂ ਨੂੰ ਬਣਾ ਦਿੱਤਾ ਗਿਆ ਸੀ।
ਹੂੰ ਹੂੰ
ਹੁਣ ਕਿਸੇ ਤੁਸੀਂ ਸਿੱਧੇ ਸਾਦੇ ਮੁੰਡੇ ਦੇ ਹੱਥ 'ਚ ਗੰਨਾ ਦੇ ਦੋਗੇ ਜਾਂ ਉਹਨਾਂ ਨੂੰ ਇੰਨਾ ਕੁ ਟੌਰਚਰ ਕਰ ਦੋਗੇ ਤੇ ਫਿਰ ਮੇਰਾ ਲੱਗਦਾ ਨਹੀਂ ਸੀ ਪੰਜਾਬ, ਮੈਨੂੰ ਤਾਂ ਲੱਗਦਾ ਸਾਰਾ ਕੁਛ ਤਾਣਾ ਬਾਣਾ ਬੁਣਿਆ ਗਿਆ ਸੀ ਜੋ ਅਸੀਂ।
ਹੂੰ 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 ਉਹਦਾ ਹਥਿਆਰ ਚੁੱਕਣ ਤੇ ਤੁਸੀਂ ਮਹਿਸੂਸ ਕਰਦੇ ਕਿ ਮਜਬੂਰ ਕੀਤਾ।
ਹੁਣ ਤੁਸੀਂ 47 'ਚ ਕਿਹਨੂੰ ਜ਼ਿੰਮੇਵਾਰ ਸਮਝਦੇ ਹੋ? 47 ਸਾਡੇ 'ਤੇ ਥੋਪੀ ਗਈ, ਪੰਜਾਬ 'ਤੇ ਥੋਪੀ ਗਈ, ਸਾਨੂੰ ਵੰਡਿਆ ਗਿਆ। 84 ਵੀ ਸਾਡੇ 'ਤੇ ਥੋਪੀ ਗਈ, ਅੱਜ ਨਸ਼ਾ ਨਾਲ ਥੋਪਿਆ ਜਾ ਰਿਹਾ ਸਾਨੂੰ।
ਹੂੰ ਹੂੰ
ਪੰਜਾਬ ਨੂੰ ਤਾਂ ਸਦਾ ਟਾਰਗੇਟ ਹੀ ਕੀਤਾ ਗਿਆ।
ਇੱਕ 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 ਫਿਲਮ ਦੇ ਵਿੱਚ ਕੰਮ ਕਰਨੇ, ਪ੍ਰੋਡਿਊਸਰ ਜਾਂ ਡਾਇਰੈਕਟਰ ਦੇ ਤੌਰ ਤੇ, ਲੇਖਕ ਦੇ ਤੌਰ ਤੇ, ਮੈਂ ਕਿਸੇ ਹੋਰ ਪਰਸਨੈਲਿਟੀ ਦੇ ਨਹੀਂ ਕਿ ਉਹਦੇ ਇੰਨੇ ਦਿਲ ਦੇ ਵਿੱਚ ਪੰਜਾਬ ਵਸਿਆ ਹੋਵੇ ਔਰ ਬੇਬਾਕੀ ਦੇ ਨਾਲ ਕੋਈ ਗੱਲਾਂ ਕਰ ਦਿੰਦਾ ਹੋਵੇ। ਮੈਂ ਬੜਿਆਂ ਨਾਲ ਇੰਟਰਵਿਊ ਕੀਤਾ ਹੈਗਾ, ਪੋਲੀਟੀਸ਼ੀਅਨ ਵੀ ਡਰ ਕੇ ਬੋਲਦੇ ਹੈਗੇ, ਪਰ ਤੁਸੀਂ ਬੜੇ ਬੇਬਾਕ ਹੀ ਹੋ ਕੇ ਬੋਲਦਾ ਕਿ 47 ਥੋਪੀ ਗਈ, 84 ਥੋਪਿਆ ਗਿਆ, ਨਸ਼ਾ ਸਾਡੇ ਤੋਂ ਥੋਪਿਆ ਗਿਆ ਹੈਗਾ।
ਭੁੱਲਰ ਸਾਹਿਬ ਸਾਹਮਣੇ ਆ ਸਾਰਾ ਕੁਛ, ਅੱਖੀਂ ਦੇਖਿਆ। ਬਾਪੂ ਸਾਡੇ ਨੇ 47 ਅੱਖੀਂ ਦੇਖੀ, ਸਾਨੂੰ ਉਹਨਾਂ ਨੇ ਸੁਣਾਈਆਂ। ਮੇਰੀ ਮਾਂ ਮੈਨੂੰ ਇੱਕ ਇੰਸੀਡੈਂਟ ਸੁਣਾਉਂਦੀ ਸੀ, ਫਾਜ਼ਿਲਕਾ ਜਦੋਂ ਨਹਿਰ ਤੋਂ ਟੱਪ ਕੇ ਆਏ ਤੇ ਇੱਕ ਮੁਸਲਮਾਨ ਲੇਡੀ ਸੀਗੀ ਅਤੇ ਉਹ ਮਰੀ ਪਈ ਸੀ ਅਤੇ ਉਹਦਾ ਜਿਉਂਦਾ ਬੱਚਾ ਉਹਦਾ ਦੁੱਧ ਚੁੰਘ ਰਿਹਾ।
ਇਹ ਫਿਲਮ ਅਸੀਂ ਪਾਰਟੀਸ਼ਨ ਦੇ ਵਿੱਚ ਇਹ ਸੀਨ ਪਾਇਆ ਜੀ। ਮੈਂ ਜਦੋਂ ਹਾਲੀਵੁੱਡ ਦੀ ਫਿਲਮ ਕੀਤੀ, ਮੈਂ ਗੋਰੇ ਨੂੰ ਦੱਸਿਆ ਵੀ ਆਹ ਕੁਛ ਹੋਇਆ ਸੀ।
ਹੂੰ ਹੂੰ
ਫਿਰ ਉਹਨੇ ਉਹ ਸੀਨ ਫਿਲਮਾਇਆ ਫਿਲਮ ਦੇ ਵਿੱਚ ਮੇਰੇ ਕਹਿਣ 'ਤੇ। ਔਰ ਮੇਰੀ ਮਾਂ ਅੱਖਾਂ ਭਰ ਆਉਂਦੀ ਸੀ ਜਦੋਂ ਇਹ ਸੀਨ ਸੁਣਾਉਂਦੀ ਸੀ।
ਮਾਤਾ ਉਹਨਾਂ ਸੀਨ ਦੇਖਿਆ ਜਦੋਂ ਉਧਰੋਂ ਆ ਰਹੇ ਸੀ?
ਦੇਖਿਆ ਜੀ। ਹਾਂ, ਉਹ ਤਿੰਨੇ ਭੈਣਾਂ ਸੀਗੀਆਂ, ਤਿੰਨਾਂ ਨੂੰ ਗੱਡੇ ਦੇ ਵਿੱਚ ਮੰਜਾ ਮੂਧਾ ਮਾਰ ਕੇ ਉਹਦੇ ਤੇ ਬਿਸਤਰੇ ਰੱਖ ਕੇ ਉਹਦੇ ਵਿੱਚ ਲੁਕੋ ਕੇ ਲੈ ਕੇ ਆਏ ਸੀ। ਪਰ ਉਹ ਥੱਲੋਂ ਸਾਈਡਾਂ ਤੋਂ ਉਹਨਾਂ ਨੂੰ ਸਾਰਾ ਕੁਝ ਦਿਸ ਰਿਹਾ ਸੀ। ਤੇ ਉਹਨਾਂ ਦਾ ਚਾਚੇ ਦਾ ਮੁੰਡਾ ਸੀਗਾ, ਉਹ ਇੱਕ ਮਰੇ ਹੋਈ ਜਨਾਨੀ ਦਾ ਗੁੱਟ ਵੱਢ ਕੇ ਉਹਦੇ ਸੋਨੇ ਦਾ ਚੂੜਾ ਸੀ, ਉਹ ਲਾਹ ਕੇ ਲੈ ਗਿਆ। ਮਤਲਬ ਲੋਕੀ ਜਾਹਿਲ ਬਣ ਗਏ ਸੀਗੇ। ਇਹ ਨਹੀਂ ਮੈਂ ਕਹਿੰਦਾ ਵੀ ਮੁਸਲਮਾਨਾਂ ਨੇ ਕੀਤਾ ਜੁਰਮ ਜਾਂ ਆਪਣਿਆਂ ਨੇ ਨਹੀਂ ਕੀਤਾ, ਲੋਕਾਂ ਨੂੰ ਸਮਝ ਨਹੀਂ ਆ ਰਹੀ ਸੀ ਹੋ ਕੀ ਗਿਆ, ਕਿੱਥੇ ਜਾਵਾਂਗੇ ਅਸੀਂ। ਘਰ ਬਾਰ ਹੀ ਕੋਈ ਨਹੀਂ ਰਿਹਾ। ਐਡੀਆਂ ਐਡੀਆਂ ਹਵੇਲੀ ਮਾਤਾ ਜੀ ਕਈ ਵਾਰ ਦੱਸਦੇ ਹੁੰਦੇ ਸੀ, ਸਾਡੇ ਬਜ਼ੁਰਗਾਂ ਦੀ 500 ਏਕੜ ਜ਼ਮੀਨ ਸੀ ਪਾਕਿਸਤਾਨ।
ਕਿਹੜੇ ਪਾਸੇ?
ਚੱਕ 19 ਨੰਬਰ 'ਚ 400 ਏਕੜ ਉੱਥੇ ਸੀ, 100 ਏਕੜ ਕੁਹਾੜਕਾ ਪੱਟੀ ਦੇ ਨਾਲ ਉੱਥੇ ਸੀ। ਪੰਜ ਭਰਾ ਸੀ ਜੀ। ਉਹ ਜਦੋਂ ਇੱਕ ਸੁਣਾਉਂਦੇ ਸੀ ਕਹਾਣੀਆਂ, ਉਹ ਫਿਰ ਅੰਦਰ ਵਸਿਆ ਜੀ, ਉਹਦੇ ਨਾਲ ਅੰਦਰੋਂ ਉਹ ਹੋਇਆ ਹੋਇਆ ਬਹੁਤ ਜ਼ਿਆਦਾ। ਮਾਤਾ ਜੀ ਕਈ ਵਾਰ ਬਹੁਤ ਲੰਮਾ ਚੌੜਾ ਰਾਤ ਨੂੰ ਬੈਠ ਜਾਣਾ, ਉਹਨਾਂ ਨੇ ਸੁਣਾਉਣੀਆਂ ਗੱਲਾਂ, ਲੱਗਣਾ ਯਾਰ ਵੀ ਇਹੋ ਜਿਹਾ ਅੱਤਿਆਚਾਰ ਹੋਇਆ।